ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਸੂਜੀ ਦਾ ਪ੍ਰਸ਼ਾਦ, Simla mirch ਤੇ ਆਲੂ ਦੀ ਸਬਜ਼ੀ ਬਣਾਈ ਹੈ ਤੇ ਪੂਰੀਆਂ ਬਣਾਵਾਂਗੇ ਨਾਲ, ਉਹ ਵੀ ਦੇਖਿਓ ਤੁਸੀਂ। ਆਪਾਂ ਜੀ ਪਾਣੀ ਲਿਆ ਆਪਣਾ ਬਣਾਉਣ ਨੂੰ ਪ੍ਰਸ਼ਾਦ, ਤੇ ਪਾਣੀ ਗਰਮ ਧਰਦੇ ਆਪਾਂ ਤੇ ਫਿਰ ਆਪਾਂ ਪ੍ਰਸ਼ਾਦ ਬਣਾਵਾਂਗੇ ਸੂਜੀ ਦਾ ਹਲਵਾ। ਇੱਧਰ Simla mirch ਦੀ ਸਬਜ਼ੀ ਬਣੀ ਜਾਂਦੀ ਹੈ। ਦੇਖੋ ਜੀ, ਆਪਾਂ ਘਿਓ ਪਾ ਲਿਆ ਤੇ ਹੁਣ ਆਪਾਂ, ਮੈਂ ਕੋਈ ਵੀ ਚੀਜ਼ ਨਾ ਮਿਣ ਤੋਲ ਕੇ ਨਹੀਂ ਪਾਉਂਦੀ ਹੁੰਦੀ ਤੇ ਵੈਸੇ ਹੀ ਪਾਉਣੀ ਹੁੰਨੀ ਆ। ਤੇ ਆਹ ਦੇਖੋ, ਇੱਧਰ ਹੁਣ ਸੂਜੀ ਪਾ ਰਹੇ ਆ। ਬਸ ਮੈਂ ਹਿਸਾਬ ਨਾਲ ਹੀ ਪਾ ਲੈਂਦੀ, ਮੈਂ ਕਦੇ ਨਹੀਂ ਐ ਮਿਣ ਕੇ ਪਾਇਆ ਵੀ ਹੁਣ ਹੋਰ ਪਾ ਲਗੇ। ਜੇ ਮੈਨੂੰ ਘਿਓ ਥੋੜਾ ਲੱਗੇ ਤੇ ਮੈਂ ਸੂਜੀ ਹੋਰ ਘਿਓ ਪਾ ਲੈਂਦੀ ਆ, ਜੇ ਸੂਜੀ ਥੋੜੀ ਲੱਗੇ ਤਾਂ ਸੂਜੀ ਪਾ ਲੈਂਦੀ ਆ। ਬਸ ਆ ਹੁਣ ਠੀਕ ਹੈ ਜਮਾ ਬਿਲਕੁਲ। ਦੇਖੋ, ਮੱਠੀ ਮੱਠੀ ਅੱਗ ਤੇ ਭੁੰਨਾਂਗੇ ਇਹਨੂੰ ਆਪਾਂ। ਮੱਠੀ ਮੱਠੀ ਅੱਗ ਤੇ ਨਾ ਇਹਨੂੰ ਭੁੰਨਾਂਗੇ ਸੂਜੀ ਨੂੰ। ਤੇ ਫਿਰ ਆ ਪਾਣੀ ਗਰਮ ਕੀਤਾ ਪਿਆ ਤੇ ਖੰਡ ਪਾ ਦਿਆਂਗੇ ਬਸ। ਸਿੱਧਾ ਸਿੱਧਾ ਸਾਵਾਂ ਜਿਹਾ ਮੈਂ ਤਾਂ ਬਣਾਉਣੀ ਹੁੰਨੀ ਆ ਇਹ ਪ੍ਰਸ਼ਾਦ, ਕਦੇ ਐ ਨਹੀਂ ਵੀ ਹਰ ਇੱਕ ਚੀਜ਼ ਨਾਪ ਤੋਲ ਕੇ ਪਾਵਾਂ, ਕਿਉਂਕਿ ਜਦੋਂ ਬਣਾਉਂਦੇ ਰਹੀਏ ਆਪਾਂ ਨੂੰ ਪਤਾ ਹੀ ਲੱਗ ਜਾਂਦਾ ਨਾ ਵੀ ਆ ਇੰਨੀ ਕੁ ਚੀਜ਼ ਪਾਉਣੀ ਆ, ਇੰਨੀ ਪਾਉਣੀ ਆ। ਆਹ ਆਪਣੀ ਸਬਜ਼ੀ ਵੀ ਬਣੀ ਜਾਂਦੀ ਹੈ। ਆ ਦੇਖੋ, ਹੌਲੀ ਹੌਲੀ ਘਿਓ ਛੱਡਿਆ ਆ ਪ੍ਰਸ਼ਾਦ। ਸੂਜੀ ਆਪਣੀ, ਪ੍ਰਸ਼ਾਦ ਨਹੀਂ, ਸੂਜੀ। ਆ ਦੇਖੋ, ਸੂਜੀ ਆਪਣੀ ਹੁਣ ਭੁੱਜਣ ਵਾਲੀ ਹੈ। ਸੂਜੀ ਭੁੱਜ ਜੂਗੀ, ਫਿਰ ਪਾਣੀ ਪਾ ਕੇ ਖੰਡ ਪਾ ਦਿਆਂਗੇ। ਸਿੰਪਲ ਹੀ ਬਣਾਵਾਂਗੇ, ਇਹਦੇ 'ਚ ਕੋਈ ਡਰਾਈ ਫਰੂਟ ਨਹੀਂ ਪਾਉਣਾ ਹੈਗਾ, ਕਿਉਂਕਿ ਇਹ ਕਿਹੜਾ ਆਪਾਂ ਇਕੱਲਾ ਖਾਣਾ, ਪੂਰੀਆਂ ਨਾਲ ਖਾਣਾ, ਫਿਰ ਉਹ ਚੰਗੇ ਜਿਹੇ ਨਹੀਂ ਲੱਗਦੇ ਵਿੱਚ ਡਰਾਈ ਫਰੂਟ।
ਬਸ ਸੂਜੀ 'ਚ ਥੋੜ੍ਹੀ ਜਿਹੀ ਕਸਰ ਰਹਿ ਗਈ। ਉਹ ਥੋੜ੍ਹਾ ਸੂਜੀ ਨਾ ਟਾਈਮ ਲੈਂਦੀ ਹੈ, ਜਿਹੜਾ ਆਟਾ ਹੁੰਦਾ ਉਹ ਜਲਦੀ ਭੁੱਜ ਜਾਂਦਾ ਹੈ ਤੇ ਸੂਜੀ ਤੇ ਥੋੜ੍ਹਾ ਜਿਹਾ ਟਾਈਮ ਲੱਗਦਾ ਆਪਣੇ, ਤਾਂ ਕਰਕੇ। ਆਹ ਦੇਖੋ, ਹੁਣ ਘਿਓ ਤਾਂ ਛੱਡੀ ਜਾਂਦੀ ਹੈ। ਆ ਦੇਖੋ, ਘਿਓ ਛੱਡੀ ਜਾਂਦੀ ਹੈ ਸੂਜੀ। ਆਹ ਦੇਖੋ ਜੀ, ਹੁਣ ਤਾਂ ਬਸ ਭੁੱਜਣ ਵਾਲਾ ਹੀ ਹੈ, ਕੁਛ ਮਿੰਟ ਹੀ ਲੱਗਣਗੇ। ਸੂਜੀ ਤੇ ਨਾ ਬਾਹਲਾ ਜ਼ਿਆਦਾ ਟਾਈਮ ਲੱਗਦਾ ਹੈ। ਸਵਾਦ ਤਾਂ ਵੈਸੇ ਲੱਗਦਾ ਹੈ, ਇਹ ਜ਼ਿਆਦਾ ਵੀ ਖਾਧਾ ਜਾਂਦਾ ਆਟੇ ਨਾਲੋਂ। ਫਰਕ ਪੈ ਗਿਆ। ਬਸ ਹੁਣ 2 ਕੁ ਮਿੰਟ ਲਾਵਾਂਗੇ। ਆਹ ਦੇਖੋ ਜੀ, ਹੁਣ ਆਪਣਾ ਬਰਾਊਨ ਹੋ ਗਿਆ ਇਹ ਆਟਾ। ਤੁਹਾਨੂੰ ਵੀ ਪਤਾ ਲੱਗ ਰਿਹਾ ਹੋਣਾ ਵੀ ਘਿਓ ਆਪਣਾ ਛੱਡ ਗਿਆ ਆਟਾ। ਤੇ ਹੁਣ ਪਾਣੀ ਪਾਉਣੇ ਆ ਵਿੱਚ। ਸੂਜੀ ਹੈ ਨਾ, ਇਹ ਚ ਵਾਹਵਾ ਪਾਣੀ ਪੈ ਜਾਂਦਾ। ਆਹ ਖੰਡ ਪਾ ਤੀ। ਗੈਸ ਕਰਤਾ ਫੁੱਲ। ਆਹ ਦੇਖੋ ਜੀ, ਮੈਨੂੰ ਤਾਂ ਹਜੇ ਵੀ ਇਹ ਚ ਪਾਣੀ ਘੱਟ ਲੱਗਦਾ ਕਿਉਂਕਿ ਫੁੱਲੂਗਾ ਨਾ ਹੋਰ। ਮੋਟੀ ਹੈ ਸੂਜੀ ਥੋੜ੍ਹੀ ਜਿਹੀ, ਅੱਗੇ ਬਰੀਕ ਹੁੰਦੀ ਹੈ ਤੇ ਐਤਕੀਂ ਮੋਟੀ ਹੈ। ਆਹ ਦੇਖੋ, ਥੋੜ੍ਹਾ ਜਿਹਾ ਪਾਣੀ ਮੈਂ ਹੋਰ ਪਾਤਾ ਸੀ ਕਿਉਂਕਿ ਸੂਜੀ ਮੋਟੀ ਬਾਹਲੀ ਹੈ ਨਾ, ਤੇ ਫਿਰ ਇਹ ਫੁੱਲੂਗੀ, ਤਾਂ ਕਰਕੇ ਮੈਂ ਹੋਰ ਪਾਣੀ ਪਾਤਾ ਫਿਰ ਵਿੱਚ। ਹੁਣ ਫਿਰ ਆਪਾਂ ਆਟਾ ਤਿਆਰ ਕਰਾਂਗੇ, ਤੁਹਾਨੂੰ ਉਹ ਵੀ ਦਿਖਾਉਣੇ ਆ।
ਆ ਦੇਖੋ ਜੀ, ਹੁਣ ਦੇਗ ਆਪਣੀ ਬਣਨ ਵਾਲੀ ਹੈ। ਪ੍ਰਸ਼ਾਦ, ਦੇਗ ਨਹੀਂ ਕਹਿ ਸਕਦੇ ਇਹਨੂੰ ਆਪਾਂ, ਪ੍ਰਸ਼ਾਦ ਬਣਨ ਵਾਲਾ ਸੂਜੀ ਦਾ। ਦੇਗ ਤਾਂ ਮਹਾਰਾਜ ਦੀ ਹੁੰਦੀ ਹੈ, ਸੌਰੀ। ਪਾਣੀ ਵਾਹਵਾ ਪੈ ਗਿਆ ਨਾ ਇਹ 'ਚ। ਜੇ ਮੈਨੂੰ ਇਸ ਮੋੜ ਤੇ ਆ ਕੇ ਵੀ ਐਂ ਲੱਗੇ ਨਾ ਵੀ ਘਿਓ ਘੱਟ, ਫਿਰ ਮੈਂ ਚਮਚਾ ਕੁ ਘਿਓ ਦਾ ਪਾ ਲੈਂਦੀ ਹੁੰਦੀ ਆ। ਕਦੇ ਵੀ ਮੈਂ ਤੋਲ ਕੇ ਨਹੀਂ ਬਣਾਇਆ, ਪਰ ਵਧੀਆ ਹੀ ਬਣ ਜਾਂਦਾ ਹੈ। ਵੀ ਐਵੇਂ ਕੜਛੀਆਂ ਚਮਚੇ ਚੱਕੀ ਫਿਰਦੀ, ਮੈਂ ਨਹੀਂ ਲੈਂਦੀ ਹੁੰਦੀ ਨਾਪ ਤੋਲ ਕੇ, ਮੇਰਾ ਆਪਣਾ ਹਿਸਾਬ ਹੈ। ਹਰ ਇੱਕ ਚੀਜ਼ ਜੇ ਮੈਂ ਚੌਲ ਬਣਾਵਾਂ, ਬਸ ਉਹਨਾਂ ਦਾ ਜ਼ਰੂਰ ਮਿਣ ਲਈਦਾ ਜੇ ਬਣਾਉਣਾ ਹੋਵੇ ਤਾਂ। ਆਹ ਦੇਖੋ ਜੀ, ਵਧੀਆ ਆਪਣਾ ਪ੍ਰਸ਼ਾਦ ਬਣ ਗਿਆ ਸੂਜੀ ਦਾ ਹਲਵਾ। ਹੁਣ ਇਹਨੂੰ ਆਪਾਂ ਕੱਢ ਲਾਂਗੇ ਉਹਦੇ 'ਚ, ਹੋਰ ਭਾਂਡੇ 'ਚ, ਤੇ ਇਹਦੇ 'ਚ ਆਪਾਂ ਤੇਲ ਪਾ ਕੇ ਪੂਰੀਆਂ ਬਣਾ ਲਾਂਗੇ। ਸਾਫ਼ ਸਾਫ਼ ਪਈ ਹੈ ਕੜਾਹੀ। ਦੇਖੋ, ਵਧੀਆ ਬਣ ਗਿਆ, ਖਿਲਰੇ ਖਿਲਰੇ ਭੁਰਭੁਰਾ ਬਣ ਗਿਆ ਵਧੀਆ। ਇਹਦੇ ਉੱਤੇ ਪਾਣੀ ਦਾ ਛਿੱਟਾ ਲੱਗ ਗਿਆ ਮਾੜਾ ਜਿਹਾ, ਖੜ੍ਹ ਜਾ। ਆ ਪਾਣੀ ਦਾ ਛਿੱਟਾ ਜਿਹਾ ਲਾਤਾ ਮਾੜਾ ਜਿਹਾ, ਫਿਰ ਨਾ ਖਿਲਰੇ ਖਿਲਰੇ ਬਣ ਜਾਂਦਾ ਪਾਣੀ ਦੇ ਛਿੱਟੇ ਨਾਲ। ਆ ਦੇਖੋ, ਵਧੀਆ ਬਣ ਗਿਆ, ਪਰਫੈਕਟ ਪਰਫੈਕਟ ਬਣਿਆ ਪ੍ਰਸ਼ਾਦ। ਪ੍ਰਸ਼ਾਦ ਨਹੀਂ ਜੀ, ਮੈਂ ਸੂਜੀ ਦਾ ਭੁੱਲ ਕੇ ਇਹਨੂੰ ਕਹਿ ਦਿੰਦੀ ਆ ਪ੍ਰਸ਼ਾਦ ਸੂਜੀ ਦਾ। ਦੇਖੋ, ਆਪਾਂ ਹੁਣ ਕੌਲੇ 'ਚ ਕੱਢ ਲੈਂਦੇ ਹਾਂ ਇਹਨੂੰ। ਆਹ ਆਪਾਂ ਸਰ੍ਹੋਂ ਦਾ ਤੇਲ ਪਾਤਾ ਜੀ ਪੂਰੀ ਬਣਾਉਣ ਵਾਸਤੇ, ਬਾਹਲਾ ਨਹੀਂ ਪਾਉਂਦੇ ਕਿਉਂਕਿ ਥੋੜ੍ਹੀਆਂ ਹੀ ਬਣਾਉਣੀਆਂ, ਗਿਣਤੀ ਦੀਆਂ ਹੀ। ਆਹ ਨਾ ਮਿੱਠਾ ਸੋਡਾ ਪਾਇਆ ਜੀ, ਮਿੱਠਾ ਸੋਡਾ ਤਾਂ ਵੈਸੇ ਵੀ ਚੰਗਾ, ਮੈਂ ਤਾਂ ਊਂ ਵੀ ਖਾਂਦੀ ਰਹਿੰਦੀ ਮਿੱਠਾ ਸੋਡਾ। ਮਿੱਠਾ ਸੋਡਾ ਪਾ ਲਿਆ। ਆਹ ਦੇਖੋ ਜੀ, ਜਮੈਣ ਪਾ ਰਹੇ ਹੁਣ ਆਪਾਂ ਇਹ 'ਚ, ਆਟੇ 'ਚ। ਜਮੈਣ ਵੀ ਸਵਾਦ ਲੱਗਦੀ ਹੁੰਦੀ ਵਿੱਚ। ਮੇਰੇ ਧੋ ਕੇ ਜਮੈਣ ਰੱਖੀ ਵੀ ਹੈ, ਗਿੱਲੇ ਕੱਪੜੇ ਨਾਲ ਨਾ ਇਹਨੂੰ ਉਹ ਕਰਕੇ ਤੇ ਫਿਰ ਮੈਂ ਰੱਖੀ ਹੈ ਜਮੈਣ। ਆਹ ਨੂਣ ਪਾ ਰਹੇ ਹਾਂ।
ਆ ਦੇਖੋ ਜੀ, ਆਟਾ ਆਪਾਂ ਇੱਥੇ ਲੈ ਆਂਦਾ। ਪਤਾ ਕੀ, ਉੱਥੇ ਰਸੋਈ ਦੇ ਵਿੱਚ ਨਾ ਖੜਿਆ ਜਾਂਦਾ, ਗਰਮੀ ਬਹੁਤ ਜ਼ਿਆਦਾ ਪਈ ਜਾਂਦੀ ਹੈ। ਸਵੇਰ ਦਾ ਮੌਸਮ ਜਿਹਾ ਵਧੀਆ ਸੀਗਾ, ਹੁਣ ਇੱਕਦਮ ਹੀ ਗਰਮੈਸ਼ ਜਿਹੀ ਹੋ ਗਈ। ਹੁਣ ਉੱਥੇ ਖੜਨਾ ਮੁਸ਼ਕਲ ਹੈ ਤੇ ਮੈਂ ਕਿਹਾ ਚੱਲ ਆਪਾਂ ਇੱਥੇ ਬਹਿ ਕੇ ਆਟਾ ਗੁੰਨ ਲੈਂਦੇ ਆ। ਇਹ ਕਰੜਾ ਕਰੜਾ ਗੁੰਨਾਂਗੇ ਆਟਾ, ਸਖਤ ਜਿੰਨਾ ਹੋਊਗਾ ਓਨੀ ਵਧੀਆ ਫੁੱਲੂਗੀ ਪੂਰੀ। ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਪੂੜੀ ਵੇਲ ਰਹੇ ਆਂ। ਰੋਟੀਆਂ ਤਾਂ ਵੈਸੇ ਮੈਂ ਵੱਡੀਆਂ ਹੀ ਬਣਾਉਣੀਆਂ। ਹੁਣ ਦੇਖੋ ਪੂੜੀਆਂ ਕਿਵੇਂ ਬਣਦੀਆਂ। ਦੇਖੋ ਫੁੱਲ ਗਈ ਨਾਲ ਦੀ ਨਾਲ। ਤੇਲ ਥੋੜਾ ਰਹਿ ਗਿਆ ਜੀ, ਤੇਲ ਮੈਂ ਬਾਹਲਾ ਪਾਇਆ ਹੀ ਨਹੀਂ, ਮੈਂ ਕਿਹਾ ਬਾਹਲੇ ਤੋਂ ਕੀ ਕਰਾਉਣਾ। ਆਹ ਦੇਖੋ ਜੀ, ਆਪਾਂ ਮਟਰ ਵੀ ਬਣਾਤੇ, ਆਟਾ ਬਚ ਗਿਆ ਸੀ ਕਿਉਂਕਿ ਉਹ ਇੰਨੀਆਂ ਪੂੜੀਆਂ ਕਿਸੇ ਨੇ ਖਾਣੀਆਂ ਨਹੀਂ ਸੀ। ਫਿਰ ਮੈਂ ਕਿਹਾ ਚਲ ਮਟਰ ਬਣਾ ਦਿੰਦੇ ਆ। ਆਹ ਦੇਖੋ ਜੀ, ਆਪਾਂ ਬਣਾ ਲਿਆਂਦੀਆਂ ਪੂੜੀਆਂ, ਪ੍ਰਸ਼ਾਦ, ਸਬਜ਼ੀ। ਹੁਣ ਖਾ ਕੇ ਦੇਖਦੇ ਆ ਕਿਹੋ ਜਿਹੇ ਬਣੇ ਆ। ਬਹੁਤ ਸਵਾਦ ਬਣੀ ਹੈ ਜੀ ਸਬਜ਼ੀ ਵੀ, ਪ੍ਰਸ਼ਾਦ ਵੀ ਤੇ ਪੂੜੀਆਂ ਵੀ। ਆ ਜਾਓ, ਖਾ ਲਓ ਤੁਸੀਂ ਵੀ।